ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਅੱਜ ਦੱਸਾਂਗੀ ਜੀ ਤੁਹਾਨੂੰ ਤੇਈ ਚੈਸਟ, ਇੱਕੀ ਕਮਰ ਔਰ ਪੱਚੀ ਹਿੱਪ ਦੀਆਂ ਕਾਟਾਂ। ਬਹੁਤ ਹੀ ਧਿਆਨ ਨਾਲ ਦੇਖਣਾ, ਸਿੱਖਣ ਵਾਲੀਆਂ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਨੌਲੇਜ ਮਿਲੇਗੀ ਜੀ। ਕੱਪੜਾ ਹੈਗਾ ਹੈ ਜੀ, ਇਹ ਵੱਡੇ ਪੰਨੇ ਦਾ ਹੈਗਾ ਵਾ ਕੱਪੜਾ, ਆਪਾਂ ਜਿਹਨੂੰ ਵੱਡੇ ਬਰ ਦਾ ਵੀ ਕਹਿ ਲੈਂਦੇ ਹਾਂ। ਆਪਾਂ ਇਸ ਕਰਕੇ ਦੋਨੇ ਸਾਈਡਾਂ ਇਕੱਠੀਆਂ ਹੀ ਕੱਟ ਲਵਾਂਗੇ ਜੀ। ਮੈਂ ਕੱਪੜੇ ਨੂੰ ਸੈੱਟ ਕਰਦੀ ਹਾਂ, ਤਦ ਤਾਈਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੋ ਨਵੇਂ ਬਣੇ ਨੇ ਵੀਡੀਓ ਤੇ। ਜੀ, ਕੱਪੜੇ ਦੀ ਮੈਂ ਸੈਟਿੰਗ ਕਰ ਲਈ ਹੋਈ ਹੈ ਜੀ ਔਰ ਮੈਂ ਰੱਖਾਂਗੀ ਜੀ ਤੀਰਾ ਇਹਨਾਂ ਦਾ ਪੌਣੇ ਸੱਤ ਤੀਰਾ ਰੱਖਾਂਗੀ ਔਰ ਸੱਤ ਇੰਚ ਇਹਨਾਂ ਦਾ ਮੋਢਾ ਰੱਖਾਂਗੀ ਜੀ। ਡੇਢ ਇੰਚ ਇੱਥੋਂ ਆਪਾਂ ਲਵਾਂਗੇ ਜੀ ਫਰੰਟ ਵਾਲੀ ਕਾਟ। ਕਾਟ ਮੈਂ ਲਾਈ ਹੈ ਜੀ ਮੋਢੇ ਦੀ ਡੇਢ ਇੰਚ ਦੀ, ਇਹ ਦੇਖਿਓ ਜੀ। ਔਰ ਪਲੇਟ ਹੈਗੀ ਹੈ ਜੀ ਮੇਰੇ ਕਸਟਮਰ ਦੇ ਬਾਰਾਂ ਤੇ ਮੈਂ ਲਾਵਾਂਗੀ ਜੀ ਸਾਢੇ ਬਾਰਾਂ ਤੇ ਨਿਸ਼ਾਨੀ, ਸਾਢੇ ਸੱਤ ਦਾ ਪਲੇਟ ਲਾਵਾਂਗੀ। ਕਮਰ ਹੈਗੀ ਹੈ ਜੀ ਉਹਨਾਂ ਦੀ ਬਾਈ ਇੰਚ, ਮੈਂ ਲਾਵਾਂਗੀ ਜੀ ਸਾਢੇ ਚਾਰ ਇੰਚ ਦਾ ਗੈਪ। ਆਹ ਪਲੋਈ ਵਾਲੀ ਜਿਹੜੀ ਨੀਚੇ ਵਾਲੀ ਕਮਰ ਵਾਲੀ ਪਲੋਈ ਹੈ, ਇਹ ਆਪਾਂ ਹਮੇਸ਼ਾ ਹੀ ਅੰਡਰ ਆਰਮ ਤੋਂ ਸਾਢੇ ਛੇ ਇੰਚ ਨੀਚੇ ਲਗਾਣੀ ਹੈ ਜੀ। ਔਰ ਇਹਨਾਂ ਦਾ ਗੈਪ ਜਿਹੜਾ ਰੱਖਣਾ ਆਪਾਂ ਨੀਚੇ ਵਾਲੀ ਦਾ, ਇਹ ਦੋ ਇੰਚ ਦਾ ਰੱਖਾਂਗੇ ਜੀ। ਇਹ ਉੱਪਰਲੀ ਪਲੋਈ ਦਾ ਆਪਾਂ ਜੀ ਇੱਥੋਂ ਢਾਈ ਇੰਚ ਦਾ ਗੈਪ ਲਵਾਂਗੇ, ਇਵੇਂ ਨਿਸ਼ਾਨੀ ਲਗਾ ਕੇ ਫਿਰ ਆਪਾਂ ਇਵੇਂ ਦੋਵੇਂ ਇਹਨਾਂ ਦੀ ਮਿਣਤੀ ਵੀ ਲੈ ਲਾਂਗੇ। ਦੇਖੋ ਜੀ, ਢਾਈ ਇੰਚ ਦਾ ਪੂਰਾ ਇਹਨਾਂ ਦਾ ਗੈਪ ਆ ਰਿਹਾ ਜੀ। ਹੁਣ ਆਪਾਂ ਇਹਨਾਂ ਨੂੰ ਇੱਥੋਂ ਇਸ ਨਿਸ਼ਾਨੀ ਦੇ ਨਾਲ ਇਹਦੇ ਕਾਰਨਰ ਦੇ ਵਿੱਚ ਆਪਾਂ ਮੈਚ ਕਰ ਲਾਂਗੇ ਜੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀਆਂ ਦੱਸੀਆਂ ਹੋਈਆਂ ਕਾਟਾਂ ਸਮਝ ਆ ਰਹੀਆਂ ਜੀ। ਸਿੱਖਣ ਵਾਲੀਆਂ ਭੈਣਾਂ ਲਈ ਬਹੁਤ ਹੀ ਜਾਣਕਾਰੀ ਮਿਲੂਗੀ ਉਹਨਾਂ ਨੂੰ। ਠੀਕ ਹੈ ਜੀ, ਇਹ ਹੋ ਗਈਆਂ ਸਾਡੀਆਂ ਕਾਟਾਂ। ਕਈ ਵਾਰੀ ਮੈਂ ਵੇਖਿਆ ਵਾ ਕਈ ਭੈਣਾਂ ਜਿਹੜੀਆਂ ਦੱਸਦੀਆਂ ਨੇ YouTube ਦੇ ਉੱਤੇ, ਉਹ ਇੱਦਾਂ ਫਿਟਿੰਗ ਦੀ ਨਿਸ਼ਾਨੀ ਵੀ ਨਾਲ ਲਗਾ ਲੈਂਦੀਆਂ ਨੇ ਔਰ ਦੂਜੀ ਵਾਧੂ ਕੱਪੜੇ ਦਾ ਮਾਰਜਨ ਵੀ। ਮੈਂ ਕਦੀ ਵੀ ਇਵੇਂ ਨਹੀਂ ਕਰਦੀ ਹੁੰਦੀ, ਮੈਂ ਹਮੇਸ਼ਾ ਹੀ ਕੱਪੜੇ ਨੂੰ ਸਿੱਧਾ ਹੀ ਰਹਿਣ ਦਿੰਦੀ ਹਾਂ ਔਰ ਆਪਾਂ ਜਦੋਂ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ ਉਦੋਂ ਆਪਾਂ ਬਾਕੀ ਕੱਪੜਾ ਜੋ ਫਾਲਤੂ ਹੈ ਝਾੜ ਦਾਂਗੇ, ਕਿਉਂਕਿ ਕਈ ਵਾਰ ਕੀ ਹੁੰਦਾ ਵਾ ਕਿ ਸਾਡੇ ਪਲੇਟਾਂ ਦੇ ਵਿੱਚ ਕਈ ਵਾਰ ਵੱਧ ਘੱਟ ਕੱਪੜਾ ਆ ਜਾਂਦਾ ਜਾਂ ਕੋਈ ਸ਼ਰਿੰਕ ਹੋਣ ਵਾਲਾ ਕੱਪੜਾ ਹੋਵੇ, ਜਿੱਦਾਂ ਕੋਈ ਨਿਕਲ ਜਾਂਦਾ ਹੈ ਨਾ, ਉਹਦੇ ਵਿੱਚ ਆਪਾਂ ਨੂੰ ਫਿਰ ਦਿੱਕਤ ਨਹੀਂ ਆਉਂਦੀ ਜੀ। ਇਸ ਕਰਕੇ ਮੈਂ ਜ਼ਿਆਦਾ ਕੱਪੜਾ ਨਹੀਂ ਲਾਉਂਦੀ ਹੈਗੀ।
ਇਵੇਂ ਹੀ ਆਪਾਂ ਦੂਜੀ ਸਾਈਡ ਪਲੇਟ ਲਗਾ ਲਾਂਗੇ। ਹਾਂਜੀ, ਇਵੇਂ ਹੀ ਮੈਂ ਬੈਕ ਸਾਈਡ ਤੇ ਪਲੇਟ ਲਗਾ ਲਏ ਆ ਜੀ, ਜਿਵੇਂ ਆਪਾਂ ਫਰੰਟ ਤੇ ਲਗਾਏ ਸੀ। ਹੁਣ ਮੈਂ ਕੱਟਾਂਗੀ ਜੀ ਦੂਜੀ ਸਾਈਡ। ਹੁਣ ਮੈਂ ਬੈਕ ਸਾਈਡ ਦੀ ਨਿਸ਼ਾਨੀਆਂ ਲਗਾਵਾਂਗੀ ਜੀ। ਤੀਰਾ ਰੱਖਾਂਗੀ ਜੀ ਇਹਨਾਂ ਦਾ ਸੱਤ ਔਰ ਮੋਢਾ ਰੱਖਾਂਗੀ ਜੀ ਇਹਨਾਂ ਦਾ ਸਵਾ ਸੱਤ। ਢਾਈ ਇੰਚ ਦੀ ਮੈਂ ਬੈਕ ਸਾਈਡ ਦੀ ਲਵਾਂਗੀ ਜੀ, ਮੋਢੇ ਦੀ ਕਾਟ ਪਾਵਾਂਗੀ। ਉਵੇਂ ਹੀ ਪਲੇਟ ਹੈਗੀ ਆ ਜੀ ਇਹਨਾਂ ਦੇ ਬਾਰਾਂ ਤੇ, ਮੈਂ ਸਾਢੇ ਬਾਰਾਂ ਤੇ ਪਾਵਾਂਗੀ ਔਰ ਸਾਢੇ ਸੱਤ ਦਾ ਇਹਨਾਂ ਦਾ ਪਲੇਟ ਲਵਾਂਗੀ ਜੀ, ਸਾਢੇ ਚਾਰ ਦਾ ਗੈਪ। ਇਹਨਾਂ ਦੀ ਜੀ ਸਾਢੇ ਚਾਰ, ਮੈਂ ਪੰਜ ਇੰਚ ਤੇ ਨਿਸ਼ਾਨੀ ਲਗਾਵਾਂਗੀ। ਇਵੇਂ ਹੀ ਇੱਥੇ ਮੈਂ ਢਾਈ ਇੰਚ ਦਾ ਗੈਪ ਰੱਖਾਂਗੀ ਔਰ ਉੱਪਰੋਂ ਸਵਾ ਦੋ ਇੰਚ ਤੇ। ਇਹ ਆਪਾਂ ਇੱਥੋਂ ਗੁਲਾਈ ਪਾ ਕੇ ਕੱਟ ਲਵਾਂਗੇ। ਇਵੇਂ ਹੀ ਮੈਂ ਬੈਕ ਸਾਈਡ ਤੇ ਪਲੇਟ ਲਗਾਵਾਂਗੀ। ਬਾਰਾਂ ਤੇ ਤਿਆਰ ਨੇ, ਸਾਢੇ ਬਾਰਾਂ ਤੇ ਲਾਵਾਂਗੀ ਔਰ ਸਾਢੇ ਸੱਤ ਦਾ ਗੈਪ ਰੱਖਾਂਗੀ, ਸੌਰੀ, ਸਾਢੇ ਸੱਤ ਦਾ ਪਲੇਟ ਵਾ ਔਰ ਸਾਢੇ ਚਾਰ ਦਾ ਗੈਪ ਰੱਖਾਂਗੀ। ਔਰ ਫਰੰਟ ਔਰ ਬੈਕ ਦੀਆਂ ਮੇਰੀਆਂ ਕਾਟਾਂ ਕੰਪਲੀਟ ਹੋ ਗਈਆਂ ਜੀ। ਹੁਣ ਮੈਂ ਕੱਟਾਂਗੀ ਜੀ ਸਲਵਾਰ ਇਹਨਾਂ ਦੀ। ਇਹ ਜੀ ਮੇਰੇ ਕਸਟਮਰ ਦੀ ਸੈਂਤੀ ਇੰਚ, ਮੈਂ ਕੱਟਾਂਗੀ ਜੀ ਤੇਤੀ ਇੰਚ ਦਾ ਲਵਾਂਗੀ ਜੀ ਪਹੁੰਚਾ। ਪਹੁੰਚੇ ਦੀ ਲੰਬਾਈ ਲਵਾਂਗੀ ਜੀ ਤੇਤੀ ਇੰਚ ਔਰ ਬਾਰਾਂ ਇੰਚ ਲਵਾਂਗੀ ਜੀ ਚੌੜਾਈ, ਕਿਉਂਕਿ ਮੇਰੇ ਕਸਟਮਰ ਦਾ ਜੋ ਪਹੁੰਚਾ ਹੈਗਾ, ਪਹੁੰਚੇ ਦੀ ਮੂਰੀ ਹੈਗੀ ਹੈ, ਉਹ ਹੈਗੀ ਹੈ ਜੀ ਸੱਤ ਇੰਚ, ਇਸ ਕਰਕੇ ਆਪਾਂ ਬਾਰਾਂ ਇੰਚ ਦਾ ਲਵਾਂਗੇ ਜੀ। ਬਾਰਾਂ ਇੰਚ ਦੀ ਚੌੜਾਈ ਲਵਾਂਗੇ ਪਹੁੰਚੇ ਦੀ।
ਇਵੇਂ ਹੀ ਮੈਂ ਪੌਂਚੇ ਤੇ ਇੱਥੇ ਕਾਟ ਪਾਵਾਂਗੀ ਥੋੜੀ ਜੀ, ਤਾਂ ਕਿ ਪੌਂਚਾ ਥੋੜਾ ਜਿਹਾ ਚੱਕਿਆ ਜਿਹਾ ਰਹਿੰਦਾ। ਉਵੇਂ ਪੌਂਚਾ ਦੇਖਿਆ ਨਾ ਤੁਸੀਂ, ਕਈਆਂ ਦੇ ਭੈਣਾਂ ਦੇ ਡਿੱਗਣ ਡਿਆ ਹੁੰਦਾ ਪੈਰਾਂ ਤੇ, ਹਨਾ, ਉਵੇਂ ਕਈ ਨਹੀਂ ਲਾਈਕ ਕਰਦੇ ਹੁਣ। ਜੀ ਸਲਵਾਰ ਦੇ ਹੁਣ ਕੁੰਦੇ ਤੇਤੀ ਇੰਚ ਜੀ ਮੈਂ ਲੈਂਥ ਲਵਾਂਗੀ ਔਰ ਨੀਚੇ ਕੁੰਦਾ ਲਵਾਂਗੀ ਜੀ ਤਿੰਨ ਇੰਚ ਦਾ। ਇੱਥੋਂ ਆਪਾਂ ਰੱਖਾਂਗੇ ਜੀ ਆਸਨ ਦਸ ਇੰਚ ਦਾ। ਠੀਕ ਆ ਜੀ। ਹੁਣ ਆਪਾਂ ਇੱਥੋਂ ਜਿੱਥੋਂ ਤਿੰਨ ਇੰਚ ਕੁੰਦਾ ਰੱਖਿਆ, ਆਪਾਂ ਇੱਥੋਂ ਆਸਨ ਦੇ ਨਾਲ ਮਿਲਾ ਲਵਾਂਗੇ। ਇਵੇਂ ਜੀ। ਲਓ ਜੀ, ਇੱਕ ਕੱਟਿਆ ਗਿਆ ਕੁੰਦਾ। ਹੁਣ ਦੂਜਾ ਕੁੰਦਾ ਆਪਾਂ ਉੱਪਰ ਰੱਖ ਕੇ ਕੱਟ ਲਵਾਂਗੇ ਜੀ। ਇਵੇਂ ਹੀ ਆਪਾਂ ਦੂਜਾ ਕੁੰਦੇ ਦੀ ਵੀ ਕਟਾਈ ਹੋ ਗਈ ਜੀ। ਬਾਕੀ ਜੋ ਵਾਧ ਘਾਟ ਹੈ ਇਧਰੋਂ ਆਪਾਂ ਛਾਂਟ ਲਵਾਂਗੇ। ਹੁਣ ਆਪਾਂ ਬਾਹਾਂ ਕੱਟਾਂਗੇ ਜੀ। ਬਾਹਾਂ ਦੀ ਲੈਂਥ ਹੈਗੀ ਆ ਜੀ ਮੇਰੀ ਕਸਟਮਰ ਦੀ ਹਾਫ ਬਾਜੂ ਆ, ਬਾਰਾਂ ਇੰਚ ਬਾਂਹ ਆ। ਆਪਾਂ ਰੱਖਾਂਗੇ ਜੀ ਪੰਦਰਾਂ ਇੰਚ। ਬੁੱਕ ਹੈਗਾ ਜੀ ਉਹਨਾਂ ਦਾ ਸਾਢੇ ਛੇ ਇੰਚ, ਆਪਾਂ ਰੱਖਾਂਗੇ ਜੀ ਸਾਢੇ ਅੱਠ ਬੁੱਕ ਨੀਚੇ। ਇਵੇਂ ਇੱਥੋਂ ਆਪਾਂ ਸਾਢੇ ਪੰਜ ਰੱਖਾਂਗੇ ਔਰ ਨੀਚੇ ਬਾਂਹ ਦੀ ਕਟਾਈ ਤਿੰਨ ਇੰਚ ਲਵਾਂਗੇ ਜੀ। ਆਪਾਂ ਇੱਥੋਂ ਮੈਚ ਕਰਕੇ ਫਿਰ ਇਧਰੋਂ ਮੈਚ ਕਰ ਦਾਂਗੇ ਜੀ।
ਇਹ ਹੋ ਗਈ ਜੀ ਮੇਰੀ ਬਾਹਾਂ ਦੀ ਕਟਾਈ। ਬਾਹਾਂ ਦੀ ਅਗਲੀ ਕਾਟ ਵੀ ਪਾ ਲਵਾਂਗੀ ਜੀ। ਇਵੇਂ ਆਪਾਂ ਦੋ ਪੱਲੇ ਫੜ ਕੇ ਉੱਪਰਲੇ, ਦੋ ਨੀਚੇ ਰਹਿ ਗਏ ਆ ਜੀ ਦੇਖੋ, ਔਰ ਦੋ ਉੱਪਰਲਿਆਂ ਨੂੰ, ਉੱਪਰਲੇ ਦੋਨਾਂ ਪੱਲਿਆਂ ਨੂੰ ਆਪਾਂ ਕਾਟ ਪਾ ਲਾਂਗੇ। ਇਹ ਹੋ ਗਈ ਜੀ ਮੇਰੀ। ਇਹ ਜੀ ਮੇਰੇ ਕਸਟਮਰ ਦੀ ਹਿੱਪ, ਮੈਂ ਲਵਾਂਗੀ ਜੀ ਉਹਨਾਂ ਦੀ ਚਾਰ ਇੰਚ ਬੈਲਟ ਵੱਧ ਉਨੱਤੀ ਇੰਚ ਬੈਲਟ ਲਵਾਂਗੀ ਔਰ ਅੱਠ ਇੰਚ ਮੈਂ ਬੈਲਟ ਦੀ ਚੌੜਾਈ ਲਵਾਂਗੀ ਜੀ। ਨਿਸ਼ਾਨੀ ਮੈਂ ਪਹਿਲੇ ਲਗਾ ਲਈ ਸੀ। ਹੁਣ ਆਪਾਂ ਇਹਦੀ ਕਰਾਂਗੇ ਜੀ ਕਟਿੰਗ। ਇਹ ਹੋ ਗਈ ਜੀ ਹੋ ਗਈ ਜੀ ਮੇਰੀ ਖਤਮ। ਅੱਜ ਮੈਂ ਤੁਹਾਨੂੰ ਦੱਸਿਆ ਹੈ ਜੀ ਤੇਈ ਚੈਸਟ, ਇੱਕੀ ਕਮਰ, ਸਾਢੇ ਪੱਚੀ ਹਿੱਪ ਦੀਆਂ ਕਾਟਾਂ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਕਟਾਈ ਦੱਸਣ ਦਾ ਤਰੀਕਾ ਪਸੰਦ ਆਇਆ ਹੋਵੇਗਾ। ਅਗਰ ਮੇਰੇ ਚੈਨਲ ਤੇ ਪਹਿਲੀ ਵਾਰ ਬਣੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਸ਼ੇਅਰ ਕਰਨਾ, ਕਿਉਂਕਿ ਆਪ ਜੀ ਦੇ ਹੌਸਲਾ ਅਫਜ਼ਾਈ ਦੇ ਨਾਲ ਹੀ ਮੇਰਾ ਹੌਸਲਾ ਵੱਧਦਾ ਹੈ ਨਾ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਨੇ ਬੜਾ ਕੀਮਤੀ ਸਮਾਂ ਦਿੱਤਾ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਪੂਰੀ ਵੀਡੀਓ ਨੂੰ ਦੇਖੋਗੇ ਤੇ ਸਿੱਖਣ ਵਾਲੀਆਂ ਭੈਣਾਂ ਵਾਸਤੇ ਬਹੁਤ ਹੀ ਵਧੀਆ ਜਾਣਕਾਰੀ ਮਿਲੂਗੀ ਜੀ। ਸਤਿ ਸ਼੍ਰੀ ਅਕਾਲ ਜੀ।